ਚੱਲ ਆਪਣਾ ਆਪਣਾ ਪੱਜਾਰ ਕਹੋ ਤਾਂ ਕੱਟ ਦੋ ਵਾਲੇ ਦਾ ਫੋਨ ਉਹ ਜਦੋਂ ਬੋਲਦੇ ਉਹ ਕਿੰਨਾ ਖੜਕ ਇਹਨੂੰ ਫੇਰ ਅੱਜ ਕਹੋ ਫੋਨ ਪਰਾਖ ਨਹੀਂ ਰੱਖ ਠੀਕ ਮੈਂ ਕਦੀ ਨਹੀਂ ਰੱਖਦਾ ਮੈਂ ਆਪਣੇ ਆਲੀ ਬਹੁਤ ਅੱਗੇ ਦੇਖ ਪਤੀ ਆਪਣੀ ਬੀਬੀ ਜੀ ਦੀ ਜੇ ਜਾਣਾ ਸਾਡੇ ਦਾ ਮਾਮਲਾ ਸਾਡੇ ਤੋਂ ਬਹੁਤ ਹੋਰ ਉਹਦੇ ਮਾਰੇ ਬੰਦੇ ਆ ਗਏ ਮੈਂ ਇੰਜ ਸਾਬਤ ਕਰਦਾ ਕਿ ਹਾਂ ਬਹੁਤ ਇਹ ਫਾਈਲ ਕਿਤੇ ਆ ਉਹ ਰਸਤੇ ਦੇ ਵਿੱਚ ਫਾਈਲ ਕਰਦੇ ਆ ਜਿਵੇਂ ਵੱਖ-ਵੱਖ ਪਾਰਟੀਆਂ ਦੇ ਲੀਡਰਸ਼ਿਪ ਵੱਲੋਂ ਵੀ ਵਿਨੇਓ ਤੇ ਸਰਕਾਰ ਦੇ ਰੂਪ ਕਿਦਾਂ ਤਾਂ ਦੇਖਦੇ ਹੋ ਆਪਸੀ ਭਾਈਚਾਰਾ ਕਿਦਾਂ ਦੇਖੋ ਇਹ ਜਿਹੜੀ ਸਰਕਾਰ ਆਈ ਹੈ ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ ਇਹ ਬਾਹਰ ਦੇ ਲੋਕ ਖਾਸ ਕਰਕੇ ਦਿੱਲੀ ਤੋਂ ਤੇਜਰੀਵਾਲ ਤੋਂ ਸ਼ੋਧਿਆ ਵਰਗੇ ਇਤਿਹਾਕੇ ਸਰਕਾਰ ਚਲਾ ਰਹੇ ਤੇ ਉਹ ਆਪ ਖੁੱਲਕੇ ਕਹਿੰਦੇ ਕਿ ਸਾ ਮਾਮ ਦੰਡ ਭੇ ਦੇ ਨਾਲ ਗ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਹੋਰ ਬਾਈ ਕਰੁਕ ਕਰਾਣਾ ੱੱਕੇ ਨਾਲ ਹੋਵੇ ਪਿਆਰ ਨਾਲ ਹੋਵੇ ਪੈਸੇ ਨਾਲ ਹੋਵੇ ਲਾਲਚ ਨਾਲ ਹੋਵੇ ਕਹਿੰਦੇ ਅਸੀਂ ਕਰਨਾ ਹੀ ਕਰਨਾ ਹੈ ਸੋ ਇਹ ਜਿਹੜਾ ੱੱਕੇ ਦਾ ਕਾਰੋਬਾਰ ਹੈ ਇਹ ਪੰਜਾਬ ਦੇ ਵਿੱਚ ਬਹੁਤ ਹੀ ਦੇਰ ਇਨਾਂ ਤੋਂ ਚੱਲਣਾ ਨਹੀਂ ਅੱਜ ਵੀ ਜੰਗਲ ਰਾਜ ਵਾਂਗੂ ਕੁਝ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ ਇਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਦੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾ ਤਮਕਾ ਰਹੀ ਹੈ ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ ਲੇਕਿਨ ਇਹ ਨਵੀਂ ਪਿਰਤ ਪਾ ਰਹੇ ਹੈ ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹਨਾ ਕਿ ਤੁਸੀਂ ਬਾਜ ਆ ਜਾਓ ਭਾਈ ਤੁਸੀਂ ਸਰਕਾਰੀ ਨੌਕਰ ਹੋ ਸੌਂ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ ਜਿਹੜੇ ਕਿ ਠੀਕ ਨਹੀਂ ਹੈ ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫ ਹੈ ਕਾਂਗਰਸ ਵੱਲ ਰੁਕ ਦਿਖ ਰਹੀ ਹੈ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ ਆ ਜਿਹੜਾ ਡੰਡੇ ਦਾ ਰਾਜ ਆ ਬਹੁਤੀ देर ਚੱਲਣਾ ਨਹੀਂ ਸਾਡੇ ਪੂਰੇ ਕੈਂਡੀਡੇਟ ਤਿਆਰ ਹੈ ਹਰ ਹਲਕੇ ਵਿੱਚ ਸਾਡਾ ਕੈਂਡੀਡੇਟ ਹੈ ਇਹ ਬੱਕਰੀ ਗੱਲ ਹੈ ਕਿ ਬਹੁਤ ਜਗ੍ਹਾ ਡਰਾਇਤਾਂ ਕਾਇ ਜਾ ਰਹੀ ਹੈ ਕਿਸ ਨੂੰ ਘੱਟ ਰੋਕਿਆ ਵਾ ਕਿਸ ਨੂੰ ਕਿਤੇ ਰੋਕਿਆ ਵਾ ਪਰ ਅਸੀਂ ਕਾਗਜ਼ ਚਮਕ ਕਰਾਵਾਂਗੇ